ਅੱਜ ਭਾਰਤੀਆ ਸੇਵਾ ਸੰਸਥਾ ਪੰਜਾਬ ਦਾ ਚੇਅਰਮੈਨ ਪ੍ਰਕਾਸ਼ ਸਿੰਘ, ਅਖਿਲ ਭਾਰਤੀਆ ਸ਼ਿਵ ਸੈਨਾ ਪੰਜਾਬ ਦਾ ਵਾਈਸ ਪ੍ਰਧਾਨ, ਜੋ ਕਿ 2026, ਮੈਂ ਲੱਖ ਲੱਖ ਵਧਾਈ ਦੇਸ਼ ਵਾਸੀਆਂ ਨੂੰ, ਆਪਣੇ ਜਲੰਧਰ ਵਾਸੀਆਂ ਨੂੰ, ਹਲਕਾ ਵੈਸਟ ਨੂੰ ਆਪਣੀ ਸ਼ਿਵ ਸੈਨਾ ਵੱਲੋਂ ਤੇ ਭਾਰਤੀਆ ਸੇਵਾ ਸੰਸਥਾ ਵੱਲੋਂ ਵਧਾਈ ਦਿੰਦੇ ਆ, ਸ਼ੁਭਕਾਮਨਾ। ਜਿਸ ਤਰ੍ਹਾਂ ਜਲੰਧਰ ਦੇ ਵਿੱਚ ਪਿਛਲੇ ਸਾਲ ਬਹੁਤ ਹੀ ਲੁੱਟਾਂ ਖੋਹਾਂ ਤੇ ਗੋਲੀਆਂ ਚੱਲਦੀਆਂ, ਕਤਲੇਆਮ ਹੋ ਰਿਹਾ, ਚੋਰ ਡਕੈਤੀਆਂ ਹੋ ਰਹੀਆਂ, ਚੋਰੀਆਂ ਹੋ ਰਹੀਆਂ ਹਲਕਾ ਵੈਸਟ ਦੇ ਵਿੱਚ, ਕਿਉਂਕਿ ਸਾਡਾ ਹਲਕਾ ਵੈਸਟ ਇਹ ਬਿਹਾਰ ਬਣਿਆ ਹੋਇਆ ਨੇ। ਤੇ ਮੈਂ ਪ੍ਰਾਰਥਨਾ ਕਰਦਾ ਹਾਂ ਦੇਸ਼ ਵਾਸੀਆਂ ਮੂਹਰੇ, ਆਪਣੇ ਜਲੰਧਰ ਵੈਸਟ ਮੂਹਰੇ, ਹਲਕੇ ਮੂਹਰੇ, ਕਿ ਜਿਹੜਾ 2026 ਚੜ੍ਹਨਾ, ਉਹਦੇ ਵਿੱਚ ਬੜਾ ਪਿੱਛੇ ਹੋ ਚੁੱਕਾ, ਇਹੋ ਜਿਹਾ ਕੋਈ ਨਾ ਆਵੇ। ਹਰ ਇੱਕ ਨੂੰ ਅਸੀਂ ਅਪੀਲ ਕਰਦੇ ਹਾਂ ਕਿ 2026 ਵਾਲੇ ਚੜ੍ਹਨਾ ਅਮਨ ਸ਼ਾਂਤੀ ਦਾ ਚੜ੍ਹੇ, ਖੁਸ਼ੀਆਂ ਦਾ ਚੜ੍ਹੇ ਤੇ ਲੱਖ ਲੱਖ ਵਧਾਈ ਦੇਸ਼ ਵਾਸੀਆਂ ਨੂੰ, ਜਲੰਧਰ ਵਾਸੀਆਂ ਨੂੰ ਮੈਂ ਦੇਣਾ ਆਪਣੀ ਭਾਰਤੀਆ ਸੇਵਾ ਸੰਸਥਾ ਵੱਲੋਂ ਤੇ ਸ਼ਿਵ ਸੈਨਾ ਵੱਲੋਂ ਵਾਈਸ ਪ੍ਰਧਾਨ ਹੋਣ ਦੇ ਨਾਤੇ ਤੇ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦੇਸ਼ ਵਾਸੀਆਂ ਨੂੰ ਜਲੰਧਰ ਵੱਲੋਂ।